ਪੰਜਾਬ ਦੇ ਨੌਜਵਾਨਾਂ ਨੂੰ ਖੇਡਾਂ ਅਤੇ ਮੈਦਾਨਾਂ ਨਾਲ ਜੋੜਨ ਲਈ ਸੂਬਾ ਸਰਕਾਰ ਕੰਮ ਕਰ ਰਹੀ ਹੈ। ਜਲਦੀ ਹੀ ਹੁਣ ਪੰਜਾਬ ਦੇ ਪਿੰਡਾਂ 'ਚ 13,000 ਅਤਿ ਆਧੁਨਿਕ ਸਟੇਡੀਅਮਾਂ ਦੀ ਉਸਾਰੀ ਕੀਤੀ ਜਾਵੇਗੀ। ਇਸ ਦੇ ਪਹਿਲੇ ਪੜਾਅ ਅਧੀਨ 3083 ਅਜਿਹੇ ਸਟੇਡੀਅਮਾਂ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ। ਇਸ ਪਹਿਲ ਦਾ ਮਕਸਦ ਖੇਡਾਂ ਨੂੰ ਉਤਸ਼ਾਹਿਤ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਹੈ। ਖਿਡਾਰੀਆਂ ਨੂੰ ਸਿਖਲਾਈ ਦੇ ਲਈ ਸਟੇਡੀਅਮਾਂ ਦੇ ਵਿੱਚ ਕੋਚ ਨਿਯੁਕਤ ਕੀਤਾ ਜਾਵੇਗਾ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ, ਪਰ ਸਾਨੂੰ ਥੋੜ੍ਹਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ।
ਲਓ ਜੀ, ਸਮਾਜ ਸੇਵੀ ਸੰਸਥਾਵਾਂ ਦੇ ਉੱਪਰ ਲੋਕਾਂ ਦੀ ਆਸ ਬੱਝਦੀ ਹੈ। ਲੋਕ ਕਿਤੇ ਨਾ ਕਿਤੇ ਆਸ ਰੱਖ ਕੇ ਉਹਨਾਂ ਦੇ ਕੋਲੇ ਪਹੁੰਚਦੇ ਨੇ ਕਿ ਭਾਈ ਸਾਡੀ ਮਦਦ ਮਦਾਦ ਕੀਤੀ ਜਾਏਗੀ। ਪਰ ਇੱਕ ਅਜਿਹੀ ਸਮਾਜ ਸੇਵੀ ਸੰਸਥਾ ਦਾ ਤੁਹਾਨੂੰ ਕਿੱਸਾ ਸੁਣਾਉਣ ਲੱਗੇ ਹਾਂ, ਜਾਣਕਾਰੀ ਦੇਣ ਲੱਗੇ ਹਾਂ, ਖਬਰ ਸਾਂਝੀ ਕਰਨ ਲੱਗੇ ਹਾਂ, ਜਿੱਥੇ ਦਾ ਇੱਕ ਸਮਾਜ ਸੇਵੀ ਨਸ਼ੇ ਦਾ ਵਪਾਰ ਕਰਦਾ ਕਾਬੂ ਹੋ ਗਿਆ ਹੈ। ਮਾਮਲਾ ਜਿਹੜਾ ਕਾਦੀਆਂ ਦਾ ਦੱਸਿਆ ਜਾ ਰਿਹਾ, ਜਿੱਥੋਂ ਇੱਕ ਸਮਾਜ ਸੇਵੀ ਸੰਸਥਾ ਚਲਾਉਣ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਦੀ ਤਸਵੀਰ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀ ਹੈ। ਇਹ ਤਸਵੀਰ ਉਸ ਵਕਤ ਬਣੀ ਜਦੋਂ ਇਹਦੇ ਵੱਲੋਂ ਇੱਕ ਥਾਂ ਤੋਂ ਦੂਸਰੀ ਜਗ੍ਹਾ ਦੇ ਉੱਪਰ ਨਸ਼ੇ ਦੀ ਸਪਲਾਈ ਦਾ ਕਰਕੇ ਪਹੁੰਚਿਆ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਪੁਲਿਸ ਦੇ ਵੱਲੋਂ ਜਦੋਂ ਰੋਕ ਕੇ ਇਸ ਦੇ ਕੋਲੋਂ ਪੁੱਛਗਿੱਛ ਕੀਤੀ ਗਈ, ਕਿਉਂਕਿ ਪੁਲਿਸ ਦੇ ਕੋਲੇ ਸੂਹ ਤਾਂ ਪਹੁੰਚ ਜਾਂਦੀ ਹੈ, ਪੁਲਿਸ ਦੇ ਵੱਲੋਂ ਇਸ ਨੂੰ ਰੋਕ ਲਿਆ ਗਿਆ। ਰੋਕ ਕੇ ਜਦੋਂ ਪੁੱਛਗਿੱਛ ਕੀਤੀ ਗਈ, ਫੋਲਾ ਫਲਾਈ ਕੀਤੀ ਗਈ, ਤਾਂ ਇਸ ਦੇ ਕੋਲੋਂ 2 ਗ੍ਰਾਮ ਹੈਰੋਇਨ ਜਿਹੜੀ ਆ ਬਰਾਮਦ ਹੋਈ ਹੈ। ਹਾਲਾਂਕਿ ਇਹ ਤਾਂ ਜ਼ਰੂਰ ਹੈ ਕਿ 2 ਗ੍ਰਾਮ ਹੀ ਹੋਈ ਹੈ, ਪਰ ਨਸ਼ਾ ਤਾਂ ਨਸ਼ਾ ਹੈ, ਭਾਵੇਂ ਕੁਝ ਸਰਸਾਈਆਂ ਦੇ ਵਿੱਚ ਜਾਂ ਫਿਰ ਕੁਝ ਕੁ ਗ੍ਰਾਮ ਦੇ ਵਿੱਚ ਹੀ ਬਰਾਮਦ ਕਿਉਂ ਨਾ ਹੋਇਆ ਹੋਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਾਦੀਆਂ ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰਕੇ ਘੋਖੀਆਂ ਪੜਤਾਲੀਆਂ ਜਾਣਗੀਆਂ ਤੇ ਤਮਾਮ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਖੋਜ ਪੜਤਾਲ ਕਰਕੇ, ਜਾਂਚਬੀਨ ਕਰਕੇ ਇਸ ਦੇ ਵਿੱਚੋਂ ਲੱਭਿਆ ਜਾਏਗਾ ਕਿ ਭਾਈ ਇਹਦੇ ਤਾਰ ਕਿਹਦੇ ਕਿਹਦੇ ਨਾਲ ਜੁੜਦੇ ਨੇ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਹਦਾਇਤਾਂ ਇਸ ਦੀਆਂ ਸਾਫ਼ ਤੇ ਸਪਸ਼ਟ ਦਿੱਤੀਆਂ ਗਈਆਂ ਨੇ ਕਿ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਹਰੇਕ ਉਹ ਪੁਖਤਾ ਕਾਰਵਾਈ ਕੀਤੀ ਜਾਏਗੀ, ਜਿਸ ਦੇ ਤਹਿਤ ਪਿਛਲੇ ਦਿਨਾਂ ਦੇ ਵਿੱਚ ਚੱਲਿਆ ਯੁੱਧ ਨਸ਼ਿਆਂ ਵਿਰੁੱਧ ਵੀ ਕਾਰਵਾਈਆਂ ਦੇ ਅਧੀਨ ਅਮਲੀ ਜਾਮੇ ਦੇ ਰੂਪ ਦੇ ਵਿੱਚ ਜ਼ਮੀਨੀ ਧਰਾਤਲ ਦੇ ਉੱਪਰ ਚੱਲਦਾ ਦਿਖਾਈ ਦਿੱਤਾ ਸੀ। ਬਾਕੀ ਇਸ ਮਾਮਲੇ ਦੇ ਵਿੱਚ ਬੋਲਦਿਆਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀ ਕੁ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਆਓ ਤੁਹਾਨੂੰ ਦਿਖਾ ਵੀ ਦਿੰਦੇ ਹਾਂ ਤੇ ਸੁਣਾ ਵੀ ਦਿੰਦੇ ਹਾਂ।
ਜੀ ਸਰ, ਇਹ ਨਾ ਆਪਾਂ ਗਸ਼ਤ ਕਰਦੇ ਸੀ ਆਪਣੇ ਸਮੇਤ ਸਾਥੀ ਕਰਮਚਾਰੀਆਂ ਹਰਦੀਪ ਸਿੰਘ, ਜਸਵੀਰ ਸਿੰਘ, ਸਰਕਾਰੀ ਵਹੀਕਲ ਦੇ ਤੇ ਦਾਣਾ ਮੰਡੀ ਕੋਲ ਪੁੱਜੇ ਤੇ ਉੱਥੇ ਇੱਕ ਸ਼ੱਕੀ ਨੌਜਵਾਨ ਸੀ ਤੇ ਜੋ ਪੁਲਿਸ ਪਾਰਟੀ ਨੂੰ ਭਰਾ ਖਿਸਕਣ ਲੱਗਾ ਤੇ ਉਸ ਨੂੰ ਅਸੀਂ ਉਹ ਸਫੇਦ ਲਿਫਾਫਾ ਸੁੱਟਣ ਲੱਗੇ ਤੇ ਕਾਬੂ ਕੀਤਾ ਤੇ ਨਾਮ ਪਤਾ ਪੁੱਛਿਆ, ਉਹਨੇ ਨਾਂ ਤੇ ਆਪਣਾ ਦੱਸਿਆ ਰੁਪਿੰਦਰ ਸਿੰਘ ਭਿੰਡੀ, ਪੁੱਤਰ ਲਖਵਿੰਦਰ ਸਿੰਘ ਤੇ ਆਪਣੇ ਵਾਸੀ ਠੀਕਰੀਵਾਲ ਗ੍ਰਾਂ, PS Sekhwan ਜੀ। ਤੇ ਜਦੋਂ 2 ਗ੍ਰਾਮ ਹੀਰੋਇਨ ਜਿਹੜੀ ਉਹ ਅਸੀਂ ਤੋਲ ਕੀਤਾ ਤੇ ਉਹ ਬਰਾਮਦ ਕੀਤੀ ਆ ਤੇ ਉਹ ਬਾਕੀ ਕੇਸ ਦਾ ਚੱਲ ਰਿਹਾ ਜੀ, ਕੇਸ ਰਜਿਸਟਰਡ ਆ ਜੀ।
ਪਹਿਲਾਂ ਤੋਂ ਵੀ ਇਸ ਤੇ ਕੋਈ ਹੈ ਨਹੀਂ?
ਉਹ ਸਰ ਛਾਣਬੀਣ ਚੱਲ ਰਹੀ ਆ, ਉਹ ਦੇਖਦੇ ਅਸੀਂ ਕੀ ਹੈ, ਜੋ ਵੀ ਹੈ, ਕਿੱਥੋਂ ਕੀ ਹੈ ਸਰ।
ਸੰਸਥਾ ਵੀ ਚਲਾ ਰਹੇ?
ਹਾਂਜੀ।
ਕੋਈ ਸਮਾਜ ਸੇਵੀ ਸੰਸਥਾ ਵੀ ਚਲਾ ਰਹੇ?
ਇਹਦੇ ਬਾਰੇ ਫਿਲਹਾਲ ਕਰਾਂਗੇ ਕੀ ਹੈ ਕੀ ਨਹੀਂ, ਉਹਦਾ ਤੇ ਉਹ ਅਲੱਗ ਮੈਟਰ ਹੀ ਆ ਨਾ, ਜੇ ਚਲਾਉਂਦਾ ਹੋਵੇ ਜਾਂ ਨਾ ਚਲਾਉਂਦਾ ਹੋਵੇ, ਉਹਦੇ ਬਾਰੇ ਦੇਖਾਂਗੇ ਜੀ।